ਉਹ ਜੈਲਦਾਰ ਹੁੰਦਿਆਂ ਤੈਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਆ ਯਾਰ ਅਸੀਂ।
ਬਾਪੂ, ਤੂੰ ਕੁੜੀਆਂ ਨੇ ਤੋਂ ਦਾਜ ਚ ਗੱਡੀ ਮੰਗੀ ਐ?
ਹਾਂ ਮੰਗੀ ਐ, ਤੇਰੇ ਕੀ ਖੁਰਕ ਲੜਦੀ ਐ?
ਉਹ ਬਾਪੂ, ਖੁਰਕ ਖਰਕ ਦਾ ਨਹੀਂ ਪਤਾ ਹੈਗਾ ਯਾਰ, ਤੂੰ ਕਿਤੇ ਕੁੜੀ ਦੇ ਭਾਈਆਂ ਤੋਂ ਖੁਰਕ ਨਾ ਕਰਾ ਲਈ।
ਹੱਥ ਲਾ ਕੇ ਦਿਖਾਉਣ, ਬਰਨਾਲੇ ਬੱਸ ਸਟੈਂਡ 'ਚ ਬੰਦੇ ਕੁੱਟੇ ਹੋਏ ਨੇ।
ਉਹ ਕਿਹੜੇ ਕੁੱਟੇ ਨੇ ਬਾਪੂ ਤਾਂ ਬੰਦੇ? ਪਰਸੋਂ ਗਵਾਂਢੀਆਂ ਦਾ ਕੁੱਤਾ ਮਗਰ ਪੈ ਗਿਆ, ਉਦਣੇ ਤੈਨੂੰ ਮਰੋੜੇ ਲੱਗੇ ਪਏ ਨੇ।
ਜਦ ਮੇਰਾ ਵਿਆਹ ਹੋਇਆ ਸੀ ਨਾ, ਤੇਰੀ ਮਾਂ ਦੇ ਪਿਓ ਨੇ ਮੈਨੂੰ ਦਾਜ 'ਚ ਟਾਟਾ ਸੋਮੋ ਲੈ ਕੇ ਦਿੱਤੀ ਸੀ।
ਉਦੋਂ ਦਿੱਤੀ ਹੂ ਯਾਰ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ।
ਉਹ ਜਮਾਨੇ ਜਮੂਨੇ ਦਾ ਨਹੀਂ ਮੈਨੂੰ ਪਤਾ ਓਏ, ਮੈਂ ਤਾਂ ਤੈਨੂੰ ਗੱਡੀ ਦਵਾ ਕੇ ਹਟੂੰ। ਅੜ ਗਿਆ ਤਾਂ ਜੱਟ ਅੜ ਗਿਆ।
ਉਹ ਹੁਣ ਮੂੰਹ ਤਾਂ ਅੱਡ ਲਿਆ ਬਾਪੂ, ਗੱਡੀ ਦੇ ਅਲਾਏ ਲੂਈ ਵੀਲ ਤੇ ਸੀਟਾਂ ਦੇ ਕਵਰ ਕੁਵਰ ਵੀ ਪਵਾ ਲਈ।
ਓਏ ਆ ਵੀਲ ਬੱਪੇ ਕਵਰ ਸਵਰ ਮੈਂ ਸਾਰਾ ਕੁਝ ਉਹਨਾਂ ਤੋਂ ਆਪ ਹੀ ਕਰਾ ਦੂੰ, ਪਰ ਜੇ ਤੈਨੂੰ ਐ ਪੁੱਛਣਗੇ ਵੀ ਦਾਜ ਕੌਣ ਮੰਗਦਾ, ਤਾਂ ਜੈਲਦਾਰ ਕੰਨੀ ਹੱਥ ਕਰਦੀ।
ਸੱਤ ਬਚਨ ਪਿਤਾ ਜੀ।
ਓਏ ਹੁਣ ਤਾਂ ਏਜੰਸੀ ਚੋਂ ਇਹੀ ਗੀਤ ਲੱਗਿਆ ਹੋਊਗਾ, ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ।
ਸੱਤ ਬਚਨ ਪਿਤਾ ਜੀ, ਪਰ ਤੁਹਾਨੂੰ ਮੇਰੇ ਨਾਲ ਕੁੜੀ ਦੇ ਭਾਈਆਂ ਨੂੰ ਮਿਲ ਕੇ ਆਉਣਾ ਪਊਗਾ।
ਚਲ ਓਏ।
ਆ ਜਾਓ।
ਅਮਨੇ, ਆਟਾ ਕਿੱਥੇ ਰੱਖਾਂ ਬਾਈ?
ਉਹ ਮੇਰੇ ਸਿਰ ਤੇ ਰੱਖ ਦੇ, ਉੱਥੇ ਰੱਖ, ਮਿਸਤਰੀ ਆਉਣ ਵਾਲਾ ਹੈਗਾ।
ਹੁਣ ਮੂੰਹ ਤਾਂ ਅੱਡ ਲਿਆ ਬਾਪੂ, ਕੋਈ ਤਕੜੀ ਚੀਜ਼ ਮੰਗੀ ਹੁਣ। ਆਹ ਬੈਠਾ ਮੇਰਾ ਸਾਲਾ ਸਾਹਿਬ ਜੀ। ਹੋਰ ਜੀ ਸਾਲਾ ਸਾਹਿਬ ਜੀ?
ਸਤਿ ਸ੍ਰੀ ਅਕਾਲ ਜੀ।
ਗੱਲ ਸੁਣ ਲਾ ਓ ਮੁੰਡਿਆ, ਮੈਂ ਆ ਕੋਰਾ ਕਰਾਰਾ ਬੰਦਾ, ਜੇ ਕੁੜੀ ਨੂੰ ਖੁਸ਼ ਰੱਖਣਾ ਨਾ, ਸਕਾਰਪੀਓ ਗੱਡੀ ਦਾ ਚਾਬੀਆਂ ਹੱਥ ਤੇ ਧਰਦੀ।
ਤੇ ਲੈਣੀ ਕਿਹੜੀ ਐ, ਸਕਾਰਪੀਓ ਪੁਰਾਣੀ ਐ ਬਾਪੂ, ਨਵੀਂ?
ਸਕਾਰਪੀਓ ਐਨ।
ਕੋਈ ਗੱਲ ਨਹੀਂ ਜੀ, ਕੁੜੀਆਂ ਨੂੰ ਤਾਂ ਨੀਵਾਂ ਹੋਣਾ ਹੀ ਪੈਂਦਾ।
ਬਾਪੂ, ਬੰਦੇ ਖਤਰਨਾਕ ਲੱਗਦੇ ਨੇ।
ਉਹ ਇਹੋ ਜਿਹੇ ਖਤਰਨਾਕ ਤਾਂ ਮੈਂ ਪੈਰਾਂ 'ਚ ਰੋਲ ਦੂੰ।
ਕੋਈ ਗੱਲ ਨਹੀਂ ਜੀ, ਸਭ ਕੁਝ ਮਿਲ ਜੂਗਾ, ਪਰ ਇੱਕ ਗੱਲ ਦੱਸੋ, ਤੁਹਾਡੇ ਦੋਨਾਂ 'ਚ ਦਾਜ ਦੀ ਮੰਗ ਕੀਤੀ ਕਿਹਨੇ ਹੈ?
ਇਹ ਜੋ ਦਾਜ ਦੀ ਮੰਗ ਕੀਤੀ ਹੈ, ਇਹ ਮੇਰੇ ਬਾਪੂ ਜੈਲਦਾਰ ਕੁੰਡਾ ਸਿੰਘ ਨੇ ਕੀਤੀ ਹੈ।
ਆਇਓ ਜੀ, ਮੁੰਡੇ ਬਾਰੇ ਇੱਕ ਗੱਲ ਕਰਨੀ ਹੈ।
ਬਾਪੂ, ਮੈਂ ਚੱਲਾਂ ਨਾਲ?
ਉਹ ਤੂੰ ਉਰੀ ਖੜ ਜਾ, ਕੱਲਾ ਜੈਲਦਾਰ ਹੀ ਜਾਊਗਾ।
ਓ ਹੈਲੋ।
ਹਾਂਜੀ।
ਆ ਹੱਡ ਭੰਨਣੀ ਦੀਆਂ ਗੋਲੀਆਂ ਲੈ ਕੇ ਆ।
ਮੇਰੇ ਤਾਂ ਹੱਡ ਪੈਰ ਲੋਟ ਨੇ ਬਾਈ, ਜਮਾ ਐਨ ਓਕੇ ਨੇ, ਠੀਕ ਨੇ।
ਸਾਨੂੰ ਹੀ ਚਾਹੀਦੀਆਂ ਨੇ ਅੰਦਰ।
ਮੇਰਾ ਬਾਪੂ ਕਿੱਥੇ ਹੈਗਾ?
ਅੰਦਰ ਫਾਰਮ ਭਰੀ ਜਾਂਦੇ ਨੇ।
ਤੂੰ ਕਿੱਥੇ? ਪਹਿਲਾਂ ਤਾਂ ਤੂੰ ਦਿਸਿਆ ਨਹੀਂ।
ਅੰਦਰ ਹੀ ਸੀ, ਅੰਦਰ।
ਹੁਣੀ ਚਾਹੀਦੀਆਂ ਨੇ?
ਹੁਣੀ, ਹੁਣੀ, ਹੁਣੀ।
ਸਾਈਕਲ ਖੜਾ ਹੈਗਾ ਕਿ ਮੋਟਰਸਾਈਕਲ ਦੇ ਦੇ?
ਲਿਆ, ਲਿਆ, ਜਿਵੇਂ ਮਰਜ਼ੀ ਲਿਆ।
ਲਿਆਉਣਾ ਜੀ।
ਹੁਣ ਫਿਰ ਤੁਸੀਂ ਦਾਜ ਬਿਨਾਂ ਸਾਰਦੇ ਨਹੀਂ।
ਓਏ ਜੈਲਦਾਰ ਕੁੰਡਾ ਸਿੰਘ ਜਿੱਥੇ ਅੜ ਗਿਆ ਤਾਂ ਅੜ ਗਿਆ।
ਉਹ ਤੇਰੀ ਓਏ, ਸੱਟ ਲੋ।
ਨਹੀਂ, ਓ ਹੁਣ ਨਹੀਂ ਆਏ, ਓ ਗਲਤੀ ਹੋ ਗਈ, ਓ ਮੈਂ ਨਹੀਂ ਮੰਗਦਾ।
ਅਲਾਏ ਵੀਲ ਮੋਗਿਓਂ ਚੜਾਉਣੇ ਨੇ ਜਾਂ ਬਰਨਾਲਿਓਂ? Seat cover.